ਚੋਹਲਾ ਸਾਹਿਬ ਵੱਖ ਵੱਖ ਪਾਰਟੀਆਂ ਦੇ ਵਰਕਰਾਂ ਵੱਲੋਂ ਲੱਗੇ ਬੂਥ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ 'ਚ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ ਚੋਹਲਾ ਸਾਹਿਬ ਵਿਖੇ ਵੋਟਾਂ ਦਾ ਬੋਲਬਾਲਾ, ਵੱਖ-ਵੱਖ ਪਾਰਟੀਆਂ ਦੇ ਲੱਗੇ ਬੂਥ, ਜਿਵੇਂ ਕਿ ਆਮ ਆਦਮੀ ਪਾਰਟੀ ਚੋਹਲਾ ਸਾਹਿਬ ਕੇਵਲ ਚੋਹਲਾ ਅਤੇ ਸਰਵਣ ਸਿੰਘ ਸੰਧੂ ਅਤੇ ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ ਨੇੜੇ ਚੋਹਲਾ ਸਾਹਿਬ ਬਲਾਕ, ਦੂਜੇ ਪਾਸੇ ਪੀਰ ਬਾਬਾ ਬੁੱਧੂ ਸ਼ਾਹ ਦਰਬਾਰ ਨੇੜੇ ਅਤੇ ਦੂਸਰੇ ਪਾਸੇ ਬੀਜੇਪੀ ਅਤੇ ਸਾਹਮਣੇ ਪਾਸੇ ਕਾਂਗਰਸ ਪਾਰਟੀ ਦਾ ਬੂਥ ਅਤੇ ਇੱਕ ਪਾਸੇ ਅੰਮ੍ਰਿਤਪਾਲ ਸਿੰਘ ਖਾਲਸਾ ਦਾ ਬੂਥ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਦਾ ਬੂਥ। ਇਹ ਸਾਰੇ ਬੂਥ ਚੋਹਲਾ ਸਾਹਿਬ 'ਚ। ਇਸੇ ਤਰ੍ਹਾਂ ਹੀ ਹਰੀਕੇ ਹਾਈਵੇ ਰੋਡ ਨੂੰ ਜਾਂਦਿਆਂ ਪੈਂਦਾ ਪਿੰਡ ਸਰਹਾਲੀ ਕਲਾਂ ਵਿਖੇ ਬੀਜੇਪੀ ਪਾਰਟੀ ਦਾ ਬੂਥ, ਆਮ ਆਦਮੀ ਪਾਰਟੀ ਦਾ ਬੂਥ, ਕਾਂਗਰਸ ਪਾਰਟੀ ਦਾ ਬੂਥ, ਅੰਮ੍ਰਿਤਪਾਲ ਸਿੰਘ ਖਾਲਸਾ ਦਾ ਬੂਥ, ਸ਼੍ਰੋਮਣੀ ਅਕਾਲੀ ਦਲ ਦਾ ਬੂਥ, ਕਾਮਰੇਡ ਪਾਰਟੀ ਦਾ ਬੂਥ। ਜੋਰਾਂ ਸ਼ੋਰਾਂ ਨਾਲ ਆਪੋ ਆਪਣੀ ਪਾਰਟੀ ਦੇ ਉਮੀਦਵਾਰ ਨੂੰ ਜਿਤਾਉਣ ਲਈ ਪਵਾ ਰਹੇ ਵੋਟਾਂ ਅਤੇ ਵੋਟਰਾਂ ਸਪੋਰਟਰਾਂ ਨੂੰ ਕਰ ਰਹੇ ਉਤਸ਼ਾਹਿਤ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ, ਸਰਦਾਰ ਕਾਰ ਸਿੰਘ ਬ੍ਰਹਮਪੁਰਾ, ਸਰਦਾਰ ਵਿਗਿਆਨ ਸਿੰਘ ਸੰਧੂ ਸਵੀਟ ਸਰਹਾਲੀ ਕਲਾਂ, ਸਰਦਾਰ ਕੇਵਲ ਸਿੰਘ ਫੌਜੀ ਕਿਰਤੋਵਾਲ। G Singha ਟੀਮ ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, G Singha Tv ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ ਐਚ ਡੀ ਲਾਈਵ ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ ਸਤਾਨਵੇਂ ਸੱਤ ਤਰਿਆਨਵੇਂ ਉੱਨੀ ਚਾਰ ਬਾਹਠ, ਅਠਾਨਵੇਂ ਸੱਤ ਛੱਬੀ ਪੈਂਤੀ ਨੌ ਤੇਰਾਂ। ਚੋਹਲਾ ਸਾਹਿਬ ਆਮ ਆਦਮੀ ਪਾਰਟੀ ਵਰਕਰ ਨਾਮ ਇਸ ਤਰ੍ਹਾਂ ਹਨ: ਕੇਵਲ ਚੋਹਲਾ ਸਕੱਤਰ ਪੰਜਾਬ ਚੋਹਲਾ ਸਾਹਿਬ, ਦਇਆ ਸਿੰਘ ਚੋਹਲਾ ਸਾਹਿਬ, ਸੁਖਰਾਜ ਸਿੰਘ ਰਾਜਾ ਚੋਹਲਾ ਸਾਹਿਬ, ਕੁਲਬੀਰ ਸਿੰਘ ਨੰਬਰਦਾਰ ਚੋਹਲਾ ਸਾਹਿਬ, ਸਰਵਣ ਸਿੰਘ ਫੌਜੀ ਚੋਹਲਾ ਸਾਹਿਬ, ਡਾਕਟਰ ਨਿਰਭੈ ਸਿੰਘ ਚੋਹਲਾ ਸਾਹਿਬ, ਰੇਸ਼ਮ ਸਿੰਘ ਫੌਜੀ ਚੋਹਲਾ ਸਾਹਿਬ, ਪਲਵਿੰਦਰ ਸਿੰਘ ਪਿੰਦੂ ਚੋਹਲਾ ਸਾਹਿਬ, ਜਸਵੰਤ ਸਿੰਘ ਜੱਸਾ ਚੋਹਲਾ ਸਾਹਿਬ, ਕਵਲ ਬਿੱਲਾ ਚੋਹਲਾ ਸਾਹਿਬ, ਸਰਦਾਰ ਰਵਿੰਦਰ ਸਿੰਘ ਚੋਹਲਾ ਸਾਹਿਬ, ਕਰਤਾਰ ਸਿੰਘ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਚੋਹਲਾ ਸਾਹਿਬ, ਦਵਿੰਦਰ ਕੁਮਾਰ ਅਮਨ ਚੋਹਲਾ ਸਾਹਿਬ, ਗੁਰਿੰਦਰ ਗੁਰਿੰਦਰ ਸਿੰਘ ਗੋਗਾ ਚੋਹਲਾ ਸਾਹਿਬ, ਬਲਦੇਵ ਬੈਣੀ ਚੋਹਲਾ ਸਾਹਿਬ, ਪ੍ਰੇਮ ਸਿੰਘ ਕਾਲਾ ਪ੍ਰਧਾਨ ਚੋਹਲਾ ਸਾਹਿਬ, ਮਨਜਿੰਦਰ ਸਿੰਘ ਮੰਨਾ ਚੋਹਲਾ ਸਾਹਿਬ, ਕਾਕਾ ਸ਼ਾਹ ਚੋਹਲਾ ਸਾਹਿਬ, ਕਰਮਜੀਤ ਸਿੰਘ ਲਾਲੀ ਫੌਜੀ ਚੋਹਲਾ ਸਾਹਿਬ, ਜੀਵਨ ਸਿੰਘ ਜੀਵਾ ਚੋਹਲਾ ਸਾਹਿਬ, ਕਰਤਾਰ ਸਿੰਘ ਡੇਰੀ ਵਾਲੇ ਚੋਹਲਾ ਸਾਹਿਬ, ਪ੍ਰਦੀਪ ਢਿੱਲੋਂ ਖਾਸ ਸਟੋਰ ਚੋਹਲਾ ਸਾਹਿਬ, ਗੁਰਲਾਲ ਸਿੰਘ ਲਾਲੀ ਚੋਹਲਾ ਸਾਹਿਬ, ਮੁਹੱਬਤਪਾਲ ਸਿੰਘ ਚੋਹਲਾ ਸਾਹਿਬ, ਗੁਰਮੇਲ ਸਿੰਘ ਗੇਲਾ ਚੋਹਲਾ ਸਾਹਿਬ, ਅੰਗਰੇਜ਼ ਸਿੰਘ ਚੋਹਲਾ ਸਾਹਿਬ, ਗੁਰਲਾਲ ਸਿੰਘ ਚੋਹਲਾ ਸਾਹਿਬ।